ਆਏ ਸੀਗੇ ਜੀ, ਕੁੱਪ ਕੱਪ ਚੱਕੋ ਜੀ, ਅਸੀਂ ਸਾਈਜ਼ ਖਰੀਦ ਲਈ ਐਦਾਂ ਸੁਣ।
ਸਿੰਘ।
ਤੁਹਾਡਾ ਸਾਨੂੰ ਤੁਹਾਡੇ ਫਾਦਰ ਦਾ ਨਾਂ ਕੀ?
ਜਗਤ ਰਾਮ।
ਤੁਸੀਂ ਕਿੱਥੇ ਰਹਿੰਦੇ ਹੋ?
ਇੱਥੇ kapoorpind, ਅੱਡਾ kapoorpind।
ਹਾਂਜੀ, ਇਹ ਤੁਸੀਂ ਇਹਨਾਂ ਦੀ ਇੱਥੇ ਜਗ੍ਹਾ, ਜਿਹੜੀ ਜਗ੍ਹਾ ਦਾ ਰੌਲਾ ਪਾਉਂਦੇ ਹੋ, ਤੇ ਕਬਜ਼ਾ ਕਿਹਦਾ ਇਸ ਵੇਲੇ?
ਕਬਜ਼ਾ ਮਾਤਾ ਦੀ ਪ੍ਰਾਪਰਟੀ ਆਪਣੀ ਆ।
ਇਹ ਕਿੰਨੇ ਚਿਰ ਤੋਂ ਪ੍ਰਾਪਰਟੀ ਇਹਨਾਂ ਦੀ ਕਬਜ਼ਾ ਇੱਥੇ ਇਹਨਾਂ ਦਾ?
ਇਹਦਾ ਕੋਈ ਇਹਨਾਂ ਦੇ ਫਾਦਰ ਤੋਂ ਚੱਲੀ ਆ ਰਹੀ, ਇਹਨਾਂ ਦੀ ਪ੍ਰਾਪਰਟੀ ਆਪਣੀ ਆ, ਕੋਈ ਇਹਨਾਂ ਦੀ ਨਵੀਂ ਨਹੀਂ ਖਰੀਦੀ ਗਈ।
ਤੇ ਜਿਹੜਾ ਇੱਥੇ ਜੀ, ਜੇ ਉਹ ਇੱਕ ਕਹਿ ਰਹੇ ਲਛਮਣ ਸਿੰਘ ਕਹਿ ਰਹੇ ਵੀ ਮੇਰੀ ਜਗ੍ਹਾ, ਉਹ ਕਹਿੰਦਾ।
ਇਹ ਤੋਂ ਬਾਅਦ ਇਹਨਾਂ ਨੇ ਸਾਂਭੇ 30 40 ਸਾਲ ਹੋ ਗਏ।
ਕਹਿਣ ਨੂੰ ਤੁਸੀਂ ਵੀ ਕਹਿ ਸਕਦੇ ਮੇਰੀ, ਲੇਕਿਨ ਜਿਹਦੀ ਪ੍ਰਾਪਰਟੀ ਨੇਮ ਤੇ ਆ ਨਾ, ਬਾਈ ਨੇਮ ਹੈ, ਉਹ ਪ੍ਰਾਪਰਟੀ ਉਹਦੀ ਆ, ਨਾ ਕਿ ਕਿਸੇ ਹੋਰ ਦੀ ਹੋ ਸਕਦੀ ਹੈ। ਤਾਂ ਕਈ ਕਹਿ ਰਹੇ ਮੇਰੀ ਹੈ, ਤੁਸੀਂ ਵੀ ਕਹਿੰਦੇ ਮੇਰੀ ਆ।
ਉਹ ਕਹਿੰਦਾ ਮੈਂ ਰਜਿਸਟਰੀ ਕਰਾਈ ਇਹਦੀ ਵੀ ਇਹਨਾਂ ਨੇ ਵੇਚੀ।
ਰੇਟ ਕਿਉਂ ਕਰਾਈ ਉਹਨੇ? ਬਗੈਰ ਨੰਬਰ ਤੋਂ ਕਿਉਂ ਕਰਾਈ? ਥਰਡ ਪਾਰਟੀ ਦਾ ਉਹ ਦੂਜਾ ਨੰਬਰ ਪਾਉਣ ਦਾ ਕੀ ਆਈਡੀਆ?
ਨਹੀਂ,
ਜਿਹੜਾ ਨੰਬਰ ਆਪਣਾ ਪਾਉਂਦਾ ਤੇ ਥਰਡ ਪਾਰਟੀ ਦਾ ਨੰਬਰ ਪਾ ਕੇ ਕਿਉਂ ਵੇਚੀ?
ਇਹ ਉਹ ਜਗ੍ਹਾ ਵੇਚੀ ਇਹਨਾਂ ਨੇ ਜਾਂ ਹੋਰ ਕਿਸੇ ਨੇ ਵੇਚੀ ਆ?
ਇਸ ਬਾਰੇ ਆਪਾਂ ਨਹੀਂ ਨੌਲੇਜ, ਸਾਡਾ ਹੀ ਨਵੇਂ ਬੰਦੇ ਆਏ ਆ, ਕਿਸੇ ਨੇ ਵੇਚੀ ਕਿਸੇ ਨੇ ਵੇਚੀ।
ਅੱਛਾ, ਤੁਸੀਂ ਉਦੋਂ ਜਿੱਦਣ ਇਹ ਕਹਿੰਦੇ ਆਏ ਆ ਇੱਥੇ 24 ਤਰੀਕ ਦੇ ਬਾਰੇ, ਉਦੋਂ 24 ਤਰੀਕ ਤੁਸੀਂ ਕੀ ਦੇਖਿਆ?
ਇਹ ਦੇਖਿਆ ਕਿ ਕਿਸੇ ਸਰਦਾਰ ਸੀਗਾ ਸਿਵਲ ਵਰਦੀ ਦਾ, ਤਿੰਨ ਗਨਮੈਨ ਸੀ ਉਹਦੇ, ਸਟੇਨ ਗੰਨਾਂ ਪਾਈਆਂ ਸੀ ਛੋਟ ਛੋਟੀਆਂ, ਪਤਾ ਨਹੀਂ ਸਟੇਨ ਗੰਨਾਂ ਸੀ ਜਾਂ ਕੀ ਸੀਗਾ ਸੀਗੇ ਪਾਈ, ਉਹ ਰਫਲਾਂ ਬੜੀਆਂ ਆਉਂਦੀਆਂ ਉਹ ਨਹੀਂ ਸੀਗੀਆਂ, ਛੋਟੇ ਛੋਟੇ ਹਥਿਆਰ ਸੀ ਪਾਏ, ਤਿੰਨ ਬੰਦੇ ਵਰਦੀ 'ਚ ਪੁਲਿਸਮੈਨ।
ਅੱਛਾ ਜੀ, ਅੱਛਾ, ਅੱਛਾ ਜੀ। ਤੇ ਉਹਨਾਂ ਨੇ ਕੀ ਦੱਸਿਆ ਆਪਣੇ ਆਪ ਨੂੰ?
ਉਹ ਧੱਕੇ ਨਾਲ ਕਹਿੰਦੇ ਅਸੀਂ ਬਾਗਲਾ ਕਰਨ ਲੱਗੇ, ਅਸੀਂ ਤਾਂ ਡਰਦੇ ਪਿੱਛੇ ਹਟ ਗਏ। ਤੇ ਜਿਹੜੇ ਉਹ ਨਹੀਂ ਹਟੇ ਸੀਗੇ, ਹਾਰ ਗਏ, ਕਿਹਾ ਵੀ ਜੇ ਤਾਂ ਤੁਹਾਡੇ ਕੋਲ ਸ਼ਾਇਦ ਸਬੂਤ ਦਿਖਾ ਲਓ, ਉਹਨੇ ਕੋਈ ਸਬੂਤ ਨਹੀਂ ਦਿਖਾ ਲਿਆ। ਬੀਬੀ ਤੱਕ ਇੱਟਾਂ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਡਰਦੇ ਛੱਡ ਕੇ ਦੌੜ ਗਏ। ਜੇ ਉਹਨਾਂ ਦੇ ਪੱਕੇ ਪੈਰ ਹੁੰਦੇ ਕਿਉਂ ਦੌੜੇ?
ਤੇ ਉਹਨਾਂ ਨੇ ਇਹਨਾਂ ਨੂੰ ਗਾਲਾਂ ਗੂਲਾਂ ਵੀ ਕੱਢੀਆਂ
ਗਾਲਾਂ ਕੱਢੀਆਂ ਕਰਕੇ ਵੀ ਪਿੱਛੇ ਹਟੇ ਨਹੀਂ ਤੇ ਇਹਨਾਂ ਤੋਂ ਨਹੀਂ ਸੀ ਪਾਉਣ ਦਿੰਦੇ, ਕੋਈ ਧੱਕੇ ਨਾਲ ਪਾਉਣੀ ਆ।
ਇਹ
ਗਾਲੀ ਗਲੋਚ ਪਏ ਤਾਂ ਜਦ ਤਾਂ ਥੋੜੇ ਦੌੜਨ ਡਏ ਸੀ ਉਦੋਂ ਉਹ।
ਤੇ ਇਹਨਾਂ ਨੇ ਕੀ ਆ ਪੱਠੇ ਪੁੱਠੇ ਵੀ ਕਿਤੇ ਵਢਾਏ ਧੱਕੇ ਨਾਲ ਜਾਂ ਕਿੱਦਾਂ?
ਪੱਠੇ ਵੱਢੇ ਉਹਨੀ ਸਾਰੇ ਪੱਠੇ ਪਏ ਤੇ ਇੱਟਾਂ ਸਿੱਟ ਸਿੱਟ ਕੇ ਇਹਨਾਂ ਦੀ ਪ੍ਰਾਪਰਟੀ, ਕਿਸੇ ਦੇ ਪੱਠੇ ਹੱਕ, ਕਿਸੇ ਦੇ ਪੱਠੇ ਵੱਢਣੇ ਜਾਂ ਫੇਰ ਦਾ ਕੀ ਹੱਕ ਹੈ ਕਿਸੇ ਨੂੰ?
ਮੌਕੇ ਤੇ ਕੋਈ ਸਰਪੰਚ ਜਾਂ ਤੁਹਾਡਾ ਕੋਈ ਭੈਣ
ਸਰਪੰਚ ਮੌਕੇ ਤੇ ਆਇਆ, ਸਰਪੰਚ ਨੇ ਕਿਹਾ ਵੀ ਇੱਥੋਂ ਨਹੀਂ ਬਗੜਨਾ। ਉਹ ਕਹਿੰਦੇ ਜੀ ਬਗੜਨਾ। ਸਰਪੰਚ ਕਹਿੰਦਾ ਭਾਈ ਬਗੜ ਕੇ ਦਿਖਾ ਲਓ ਤੇ ਨਹੀਂ ਰੋਕ ਕੇ ਦਿਖਾ ਦਿੰਦੇ ਆ। ਮੌਕੇ ਤੇ ਹੀ ਰੋਕਿਆ, ਦੌੜ ਗਏ।
ਤੇ ਪੁਲਿਸ ਵਾਲੇ ਵੀ ਆਏ ਸੀ?
ਪੁਲਿਸ ਦਾ ਤੇ ਦੇਖਿਆ ਨਹੀਂ ਕੋਈ ਵੀ। ਰਬਾਬ ਅਸੀਂ ਤੇ ਡਾਕਟਰ ਕੋਲ ਆਏ ਯਾਰ, ਇਹ ਗੁਰਦੁਆਰੇ ਬੰਦੇ ਦੀ ਕੋਈ ਇਦਾਂ ਦੀ ਥੋੜ੍ਹਾ।
ਹਾਂ ਚੱਲ
ਕਿਹੜੀ ਗੱਲ ਆ?
ਇੱਕ ਮਿੰਟ।
ਉਹ ਲਸਣ ਭਰ ਜਿਹੜੇ ਯਾਰ, ਸਾਰਾ ਲਸਣ ਪੱਟ ਕੇ ਘਰ ਨੂੰ ਲੈ ਗਏ, ਉਹਦਾ ਪੇਮੈਂਟ ਕੌਣ ਕਰੂਗਾ?
ਹਾਂ ਮਾਤਾ ਜੀ, ਮਾਤਾ ਜੀ ਕਿੱਥੋਂ ਸਬਜ਼ੀ ਵੱਢੀ? ਦਸ ਪੱਠੇ ਕਿੱਥੋਂ ਬਣਾ?
ਉਹ ਤਾਂ ਵਾਲੇ ਬੰਨੇ ਦੇ ਥੱਲੇ ਪਿਛਾੜ ਮਾਈ ਉਹ ਰਾਹ ਦੇ ਲਿਆ।
ਅੱਛਾ,
ਆਹ ਡੰਡੀ ਲਸਣ ਦੀ ਬਣਾਈ ਆ, ਲਸਣ ਭਰ ਛੱਡਿਆ ਸਾਰਾ।
ਕੋਲ ਅੱਗੇ 10 ਕਿੱਥੋਂ ਬਧਾਰ ਥੋੜੇ ਆ ਅਜੇ।
ਗਾਂ ਚੜੀ ਜਾ ਲਿਓ ਗਾਂ ਤੱਕ,
ਹਾਂ
ਜਾਈ ਜਾਂਦੇ ਇਹਨੂੰ
ਗਾਂ ਪਿੱਛੇ ਤੱਕ ਆਈ ਵੱਟੀਆਂ ਲੱਭਣ ਲਿਆ।
ਹਾਂ ਹਾਂ
ਗੁਰਨਾਮ ਗੁਰਨਾਮ ਨਾਲ ਫੋਨ ਦਾ ਬਹਾਨਾ ਲਾ ਕੇ ਫਿਰ ਉਹਨੂੰ
ਆਹੋ
ਆਈ ਤੇ ਲੜਨ ਵਾਲੇ ਬੰਦੇ ਨਾ, ਕਿ ਮਤਲਬ ਕੱਚੇ ਪੈਣੀ ਗਲਤ ਕਿਸੇ ਨੂੰ ਗਾਈਡਲਾਈਨ ਕਰੀਏ, ਗਲਤ ਕਿਸੇ ਨੂੰ ਹੋਰ। ਇਹ ਜ਼ਮੀਨ ਸਾਡੀ ਹੈ। ਹੁਣ ਤੁਹਾਡੀ ਜ਼ਮੀਨ ਜੇ ਉੱਠ ਕੇ ਦੂਜਾ ਬੰਦਾ ਕਹੇ ਮੈਂ ਕਣਕ ਬਾਲਣੀ, ਇਹਦਾ ਤੁਸੀਂ ਵੱਢਣ
ਸਾਰੇ ਇੱਕ ਜਗ੍ਹਾ ਇਕੱਠੇ ਕਰ ਲਈਏ।
ਨਾ ਬਸ ਠੀਕ ਹੈ।
ਦਿਓ? ਕੱਲ ਨੂੰ ਮੁੱਛਾਂ ਨਹੀਂ ਵੱਢਣ ਛੱਡਣੀ ਕਿ ਸਾਨੂੰ ਵੀ ਅਗਲੇ।
ਉਧਰ ਨੂੰ ਦਿਖਾ ਦੇਣਾ, ਗਾਂਹ ਦਿਖਾ ਲੈਣਾ ਸੀ ਥੋੜਾ ਜਿਹਾ।
ਹਾਂ ਹਾਂ ਹਾਂ
ਭਗਵਾਨ ਦੀ ਬਣਾਉਣੀ ਆ, ਰੂਪ ਸਿੰਘ ਦੀ ਜ਼ਰੂਰ ਬਣਾਉਣੀ ਆ।
ਉਹੀ ਜ਼ਰੂਰ ਲੈ, ਇਹ ਦੂਜੀ ਪਾਰਟੀ ਦਾ ਬੰਦਾ ਹੀ ਤਾਂ ਜ਼ਰੂਰ ਪਾਉਣੀ।
ਤੀ ਲੈ ਜੀ ਇੱਕ
ਇੱਥੇ ਖੜੀ ਹੋ ਕੇ ਦੱਸ ਵੀ ਆ ਸਾਡੇ ਮੇਰੀ ਆ ਬਸ।
ਹੱਥ ਜਾਂ ਮਾਰੋ ਤਾਂ।
ਹਾਂ
ਬਸ ਹੱਥ ਮਾਰਿਆ ਜੀ, ਹੱਥ ਕੀ ਮਾਰ ਲੱਗੀ, ਉਹ ਵਿਚਾਰੀ ਸਿਆਣੀ ਹੈਗੀ ਆ, ਜੋ ਕੁਝ ਹੋ ਗਿਆ ਹੋ ਗਿਆ।
ਇਹ ਆਪਣਾ ਨਾਮ ਸੀ ਪਹਿਲੇ?
ਗੁਰਨਾਮ ਸਿੰਘ।
ਹਾਂਜੀ ਭਾਜੀ, ਇੱਥੇ ਜਿਹੜੀ ਜਗ੍ਹਾ ਇਹ ਕਿਹਦੀ ਜਗ੍ਹਾ ਇਹ?
ਇਹ ਸਵਰਨ ਕੌਰ ਦੀ ਤੁਸੀਂ ਇਹਨਾਂ ਮੁੰਡੇ ਨੂੰ
ਸਵਰਨ ਕੌਰ
ਹਾਂਜੀ, ਤੇ ਤੁਸੀਂ ਉਦੋਂ ਇੱਥੇ ਕੀ ਦੇਖਿਆ ਜਿਹੜਾ 24 ਤਰੀਕ ਨੂੰ ਕਹਿੰਦੇ?
ਆਵਾਜ਼ ਸੁਣਦੇ ਮੇਰੀ ਇੱਥੇ?
ਹਾਂਜੀ ਹਾਂਜੀ।
ਉਦਣ ਇੱਕ ਪੁਲਿਸ ਵਾਲਾ ਕਹਿੰਦੇ ਡੀਐਸਪੀ, ਤਿੰਨ ਜਣੇ ਵਰਦੀਆਂ ਵਿੱਚ ਸੀ ਨਾਲ ਉਹਦੇ, ਉਹ ਆਪ ਸਿਵਲ ਵਰਦੀ ਸੀ, ਉਦਾਂ ਕਟਿੰਗ ਕੀਤੀ ਸੀ, ਵਾਲ ਮੋਨਾ ਸੀਗਾ ਸਿਰੋਂ।
ਅੱਛਾ ਜੀ।
ਬਸ ਉਹੀ ਦੱਸਦੇ ਸੀ ਗਨਮੈਨ ਵੀ ਇਹ ਡੀਐਸਪੀ ਆ, ਫਗਵਾੜੇ ਲੱਗੇ ਆ, ਸੋਢੀ ਸਾਹਿਬ ਕਹਿੰਦੇ, ਸੋਢੀ ਸਾਹਿਬ ਆ ਇਹ। ਉਹ ਕੋਈ ਆ ਕੇ ਧੱਕੇ ਨਾਲ ਫੇਰ ਇੱਥੇ ਕੋਈ ਇਹਨਾਂ ਦਾ ਮਾਤਾ ਦਾ ਕੋਈ ਹੈ ਨਹੀਂ ਸੀ ਮੁੰਡਾ ਇੱਥੇ, ਦੋ ਮੁੰਡੇ ਬਾਹਰ ਆ, ਇੱਕ ਕੰਮ ਤੇ ਆਪਣੇ ਗਿਆ ਸੀ ਸੋਹਣ ਸਿੰਘ, ਤੇ ਨੌਹਾਂ ਸੀਗੀਆਂ ਤਿੰਨ। ਉਹ ਆ ਕੇ ਧੱਕੇ ਨਾਲ ਕਹਿੰਦੇ ਵੀ ਕਬਜ਼ਾ ਕਰਨ ਲੱਗੇ ਇਹਨਾਂ ਨੂੰ, ਕਹਿੰਦੇ ਪੱਠੇ ਵੱਢੋ, ਆ ਜਿਹੜਾ ਸਮਾਨ ਇੱਥੋਂ ਆਪਣਾ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਉਹ ਪੱਟੋ। ਤੇ ਉਹ ਦਬਕੇ ਆਪਣੇ ਨਾਲੇ ਪਿਸਤੌਲ ਦਿਖਾਉਣ ਲੱਗ ਪਏ, ਗਾਲਾਂ ਗੂਲਾਂ ਕੱਢਦੇ ਸੀ ਇਹਨਾਂ ਨੂੰ, ਜਾਤੀ ਕਾਫੀ ਗਾਲਾਂ ਕੱਢਦੇ, ਕਾਫੀ ਇਹਨਾਂ ਨੂੰ ਗਾਲਾਂ ਕੱਢੀਆਂ ਉਹਨਾਂ ਨੇ। ਕਹਿੰਦੇ ਵੀ ਅਸੀਂ ਕਬਜ਼ਾ, ਅਸੀਂ ਲਛਮਣ ਸਿੰਘ ਤੋਂ ਜਗ੍ਹਾ ਖਰੀਦ ਲਈ ਆ। ਇਹਨਾਂ ਨੇ ਦੱਸਿਆ ਸਾਡਾ ਤਾਂ ਇੰਨੇ ਚਿਰ ਦੀ ਉੱਧਰ ਆ, ਲਛਮਣ ਸਿੰਘ ਨੇ ਨਾ ਇਹਨਾਂ ਦੀ ਦੂਸਰੀ ਭੈਣ ਤੋਂ ਜਗ੍ਹਾ ਲਈ ਆ, ਉਹ ਦੂਸਰੇ ਪਾਸੇ ਉੱਧਰ ਵੇਟ ਵੱਲ ਆ। ਉਹ ਹੁਣ ਵਿੱਚੋਂ ਨੰਬਰ ਗਲਤੀ ਨਾਲ ਇਹਨਾਂ ਨੂੰ ਪਤਾ ਨਹੀਂ ਸੀ ਉਦੋਂ, ਅਨਪੜ੍ਹ ਸਾਰੀਆਂ ਭੈਣਾਂ, ਉਹ ਨੰਬਰ ਇੱਧਰਲਾ ਵਿੱਚ ਪਵਾ ਲਿਆ। ਤੇ ਹੁਣ
ਕਬਜ਼ਾ ਇਹਨਾਂ ਦਾ।
36-37 ਸਾਲ ਮੇਰੀ ਉਮਰ ਹੋ ਗਈ, ਜਦੋਂ ਦਾ ਮੈਂ ਦੇਖਦਾ ਇੱਥੇ ਸਵਰਨ ਕੌਰ ਦੀ ਹੈ ਜਗ੍ਹਾ, ਤੇ ਉਹੀ ਇੱਥੇ ਨਾਲ ਸਾਡੀ ਦੁਕਾਨ ਆ। ਜਦੋਂ ਦਾ ਇੱਥੇ ਦੁਕਾਨ 11-12 ਸਾਲ ਦੁਕਾਨ ਕਰਦੇ ਨੂੰ ਵੀ ਮੈਨੂੰ ਹੋ ਗਿਆ। ਇਸ ਜਗ੍ਹਾ ਸਾਰੀ ਆ ਨੀਆਂ ਨੂੰ ਜਿਹੜੀਆਂ ਸਵਰਨ ਕੌਰ ਨੇ ਇਹਨਾਂ ਦੇ ਮੁੰਡਿਆਂ ਨੇ ਬਣਾਈਆਂ।
ਤੇ ਭਾਈ ਜਿਹੜੀ ਉਧਰ ਜਗ੍ਹਾ, ਜਿਹੜੀ ਜਗ੍ਹਾ ਤੇ ਬੇਟ ਵਾਲੀ ਆ, ਉੱਥੇ ਜਗ੍ਹਾ ਤੇ ਕਬਜ਼ਾ ਕਿਹਦਾ ਹੈ ਜਿਹੜੀ ਹੁਣ ਜਿਹੜੀ ਇਹਨੇ ਭੈਣਾਂ ਉਹ ਖਰੀਦੀ ਆ?
ਉੱਥੇ ਲਛਮਣ ਸਿੰਘ ਦਾ ਉਹ ਸਾਰੀ ਖੇਤੀਬਾੜੀ ਖਰੀਦੀ ਆ ਸਾਰੀ ਉੱਥੇ ਲਛਮਣ ਸਿੰਘ ਦਾ।
ਤੇ ਕਬਜ਼ਾ ਉਹਦਾ ਹੀ ਆ।
ਇੱਥੇ ਨਾਲ ਕੁਛ ਕਿਰਪਾਲ ਹੋਣਾ ਦਾ ਨਾਲ ਪਰਲੇ ਪਾਸੇ ਜਗ੍ਹਾ ਆ ਤੇ ਬਾਕੀ ਕੋਈ ਹੋਰ ਪਾਰਟੀਆਂ ਉਹਨਾਂ ਦੀ ਨਾਲ ਜਗ੍ਹਾ ਪਰਲੇ ਪਾਸੇ ਜਿਹੜੀ ਆ। ਇੱਥੇ ਤੱਕ ਆ ਗੁਰਬਖਸ਼ ਕੌਰ ਦੀ ਮਾਤਾ ਦੀ ਜਗ੍ਹਾ।
ਉਦੋਂ ਇੱਥੇ ਮੌਕੇ ਤੇ ਵੀ ਕੋਈ ਪਿੰਡ ਦੀ ਪੰਚਾਇਤ ਵਿੱਚੋਂ ਆਏ?
ਬਾਅਦ ਚ ਸਰਪੰਚ ਸਾਹਿਬ ਆਏ ਚਮਨ ਲਾਲ, ਤੇ ਉਹ ਆ ਕੇ ਕਿਹਾ ਉਹਨਾਂ ਨੇ ਵੀ ਇਹ ਤਾਂ ਧੱਕਾ ਕਰੀ ਜਾਂਦੇ ਆ।
ਅੱਛਾ,
ਜਦੋਂ ਤੇ ਉਹ ਆ ਕੇ ਬੋਲੇ, ਫਿਰ ਮਾਤਾ ਹੁਣੀ ਸਾਰੇ ਬੁੜੇ ਇਕੱਠੇ ਹੋ ਗਏ, ਬੰਦੇ ਬੰਦੇ ਬੁੜੀਆਂ ਜਿੰਨੇ ਹੋਰ ਪਿੰਡ ਵਾਲੇ ਸਾਰੇ ਇਕੱਠੇ ਹੋ ਗਏ। ਫਿਰ ਉਹ ਦੇਖ ਕੇ ਜਦੋਂ ਬੰਦੇ ਜ਼ਿਆਦਾ ਹੋ ਗਏ, ਉਹ ਫਿਰ ਇੱਧਰ ਨੂੰ ਗੱਡੀ ਲੈ ਕੇ ਆਪਣੇ ਚਲੇ ਗਏ।
ਹੋਰ ਕੋਈ ਥਾਣੇ ਵਾਲੇ ਜਾਂ ਪੁਲਿਸ ਵਾਲੇ ਵੀ ਆਏ ਸੀ?
ਬਾਅਦ ਵਿੱਚ ਆਏ ਸੀ ਪੁਲਿਸ ਵਾਲੇ।
ਅੱਛਾ, ਤੇ ਉਹਨਾਂ ਨੇ ਵੀ ਕੋਈ ਕਾਰਵਾਈ ਕੀਤੀ ਮੌਕੇ?
ਉਦੋਂ ਮੌਕੇ ਤੇ ਫਿਰ ਉਹਨਾਂ ਦੇਖਿਆ ਵੀ ਇਹ ਕਬਜ਼ਾ ਤਾਂ ਇਹਨਾਂ ਦਾ ਹੀ ਆ, ਕੋਈ ਗੱਲ ਨਹੀਂ ਹੈਗੀ। ਉਹ ਇੱਟਾਂ ਉੱਟਾਂ ਸਿੱਟੀਆਂ ਸੀ, ਫਿਰ ਉਹ ਕੁਛ ਉਹ ਪਈਆਂ ਇੱਟਾਂ ਬਾਹਰ, ਉਹ ਉੱਧਰਲੇ ਪਾਸੇ ਪਈਆਂ, ਮਿਸਤਰੀ ਮੁਸਤਰੀ ਲਾਇਆ ਸੀ, ਪਰ ਬਣਾਈ ਤਾਂ ਕੋਈ ਨਹੀਂ, ਇੱਥੇ ਕੁਛ ਨਹੀਂ ਕੀਤਾ। ਚਲੋ।
ਠੀਕ ਹੈ ਜੀ। ਤੁਸੀਂ ਆਪਣਾ ਨਾਮ ਦੱਸੋ ਜੀ ਪਹਿਲੇ।
ਸ਼ਿੰਦਰਪਾਲ ਕੌਰ।
ਇਹ ਤੁਹਾਡੇ ਹਸਬੈਂਡ ਦਾ ਨਾਂ ਕੀ
ਸਾਹਿਬ ਸਿੰਘ।
ਜੀ? ਤੁਸੀਂ ਕਿੱਥੇ ਰਹਿੰਦੇ?
ਕਪੂਰ ਪਿੰਡ।
ਹਾਂਜੀ, ਉੱਚੀ ਬੋਲੋ ਥੋੜ੍ਹਾ ਜਿਹਾ।
ਕਪੂਰ ਪਿੰਡ।
ਅੱਛਾ, ਇਹ ਤੁਹਾਡੇ ਘਰ ਵਾਲੇ ਕੰਮ ਕੀ ਕਰਦੇ?
ਉਹ ਬਾਹਰ ਗਏ।
ਤੁਸੀਂ ਆ ਸਵਰਨ ਕੌਰ ਜੀ ਨੂੰ ਜਾਣਦੇ ਹੋ?
ਹਾਂਜੀ, ਮੇਰੀ ਸੱਸ।
ਅੱਛਾ, ਇਹ ਜਿਹੜੀ ਇੱਥੇ ਜਗ੍ਹਾ ਦੇ ਰੌਲਾ, ਇਹ ਕਦੋਂ ਦਾ ਕਬਜ਼ਾ ਤੁਹਾਡਾ ਇੱਥੇ?
ਸਾਡੇ ਵੀ 35-40 ਸਾਲ ਹੋ ਗਏ।
ਤੇ ਉਹ ਲਛਮਣ ਸਿੰਘ ਕਹਿੰਦਾ ਮੇਰੀ ਜਗ੍ਹਾ ਹੈ,
ਉਹ ਜ਼ਬਰਦਸਤੀ ਕਰਦਾ ਨਾ।
ਤੇ ਉਹਨੇ ਖਰੀਦੀ ਨਹੀਂ ਜਗ੍ਹਾ ਇਹ?
ਨਾ ਜੀ।
ਤੇ ਉਹਨੇ ਕਿਹੜੀ ਜਗ੍ਹਾ ਖਰੀਦੀ ਆ?
ਉਹ ਟਿੱਬੇ ਵਾਲੀ।
ਉਹ ਵੇਚੀ ਕਿਹਨੇ ਉਹ?
ਉਹ ਮਾਸੀ ਸਾਡੀ।
ਤੇ ਤੁਹਾਨੂੰ ਪਤਾ ਇਹਦੇ ਗੱਲ ਦਾ?
ਹਾਂਜੀ।
ਤੇ ਉਦੋਂ ਜਿੱਦਾਂ ਤੇ ਤੁਸੀਂ ਕਹਿੰਦੇ ਪੁਲਿਸ ਵਾਲੇ ਆਏ ਸੀਗੇ 24 ਤਰੀਕ ਨੂੰ, ਉਦੋਂ ਕੀ ਦੇਖਿਆ ਤੁਸੀਂ?
ਹਾਂਜੀ। ਬਸ ਆਏ ਆ, ਜ਼ਬਰਦਸਤੀ ਕੀਤੀ ਉਹਨਾਂ ਨੇ।
ਹਾਂ, ਕੋਈ ਤੁਹਾਨੂੰ ਕੋਈ ਚੰਗਾ ਮੰਦਾ ਬੋਲਿਆ?
ਬਹੁਤ ਕੁਛ ਬੋਲਿਆ, ਗਾਲੀ ਵੀ ਕੱਢੀ, ਪਿਸਤੌਲ ਦਿਖਾ ਕੇ ਕਹਿੰਦੇ ਖਾਲੀ ਕਰੋ ਜਗ੍ਹਾ, ਸਬਜ਼ੀ ਜਿਹੜੀ ਉਹ ਕੱਟੋ, ਪੱਠੇ ਵੱਢ ਲਓ, ਵਿਹਲਾ ਕਰੋ। ਤੇ ਇਹ ਵੈਸੇ ਡਰ ਗਏ ਅਸੀਂ, ਤੇ ਡਰ ਕੇ ਫਿਰ ਲੱਗ ਪਏ ਤੇ ਉਹਨਾਂ ਨੇ ਬਹੁਤ ਡਰਾਇਆ, ਗਾਲੀ ਵੀ ਬਹੁਤ ਕੱਢੀ।
ਹੋਰ ਕੋਈ ਪਿੰਡ ਦਾ ਕੋਈ ਬੰਦਾ ਆਇਆ ਕੋਈ ਬਾਹਰ?
ਸਾਰੇ ਸੀ, ਸਰਪੰਚ ਸਾਹਿਬ ਸੀਗੇ, ਹੋਰ ਪਿੰਡ ਦੇ ਸਾਰੇ ਸੀਗੇ।
ਆਪਣਾ ਨਾਮ ਦੱਸਿਓ ਅੰਕਲ ਜੀ।
ਰਾਮ ਕਿਸ਼ਨ।
ਇਹ ਤੁਹਾਡੇ ਹਸਬੈਂਡ, ਸੌਰੀ, ਤੁਹਾਡੇ ਡੈਡੀ ਦਾ ਨਾਂ ਕੀ ਜੀ?
ਦਾਤ ਰਾਮ।
ਤੁਸੀਂ ਕਿੱਥੇ ਰਹਿੰਦੇ?
ਪੂਰਬੰਡ।
ਕਪੂਰਪਿੰਡ। ਕਪੂਰਪਿੰਡ ਕਿੱਥੇ ਕੁ ਰਹਿੰਦੇ ਆ?
ਆ ਨਾਲ ਹੀ ਇੱਥੇ ਮਕਾਨ ਹੈ।
ਅੱਛਾ, ਇਹ ਜਿਹੜੀ ਮਾਤਾ ਸਵਰਨ ਕੌਰ ਨੂੰ ਜਾਣਦੇ ਆ ਜੀ?
ਹਾਂਜੀ।
ਇਹ ਕਦੋਂ ਦੇ ਰਹਿੰਦੇ ਤੁਹਾਡੇ ਪਿੰਡ?
ਇਹਨਾਂ ਨੂੰ 30-40 ਸਾਲ ਹੋ ਗਏ।
ਤੇ ਆਹ ਜਿਹੜੀ ਜਗ੍ਹਾ ਕਹਿੰਦੇ ਲਛਮਣ ਸਿੰਘ ਕਹਿੰਦਾ ਮੇਰੇ ਕੋਲ ਜਗ੍ਹਾ ਖਰੀਦੀ ਆ।
ਦੇਖੋ ਜੀ, ਜਗ੍ਹਾ ਕਹਿੰਦੇ ਹੈਗੇ ਆ, ਜਗ੍ਹਾ ਹੁਣ ਲਈ ਹੋਈ ਆ ਬਾਹਰ ਟਿੱਬਿਆਂ 'ਚ।
ਹਾਂ, ਅੱਛਾ ਜੀ।
ਇਹਨਾਂ ਦੀ ਭੈਣ ਕੋਲ।
ਇਹਨਾਂ ਦੀ ਭੈਣ ਕੋਲ। ਤੇ ਇਹਨਾਂ ਨੇ ਨਹੀਂ ਵੇਚੀ?
ਹਾਂ, ਚਿਰ ਇਹਨਾਂ ਨੇ ਨਹੀਂ ਵੇਚੀ।
ਤੇ ਜਿਹੜੀ ਇਹਨਾਂ ਦੀ ਭੈਣ ਨੇ ਜਗ੍ਹਾ ਵੇਚੀ ਆ, ਉਹ ਉਹੀ ਜਗ੍ਹਾ ਸੀ ਇਹਦੀ ਜਾਂ ਉੱਧਰ ਹੀ ਉਹਦੀ?
ਉਹਦੀ ਉਧਰ ਜਗ੍ਹਾ ਆ।
ਇਹ ਤੁਹਾਨੂੰ ਪੱਕਾ ਪਤਾ ਜੀ?
ਹਾਂਜੀ, ਉਧਰ ਬਸੀਵੇਂ ਤੇ ਜਾ ਕੇ।
ਅੱਛਾ ਜੀ। ਤੇ ਜਿੱਦਣ ਆਹ 24/11 ਨੂੰ ਪੁਲਿਸ ਵਾਲੇ ਇੱਥੇ ਆਏ ਆ ਜਾਂ ਕਿੱਦਾਂ ਕੋਈ ਦੱਸਦੇ ਆ, ਉਦੋਂ ਤੁਸੀਂ ਇੱਥੇ ਸੀਗੇ?
ਨਹੀਂ, ਇੱਧਰ ਨਹੀਂ ਸੀ।
ਹਾਂਜੀ, ਉਦੋਂ।
ਨਹੀਂ।
ਮਾਤਾ ਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਸ਼ਿੰਬੋ ਆ ਜੀ।
ਤੁਹਾਡੇ ਹਸਬੈਂਡ ਦਾ ਨਾਂ ਕੀ?
ਪਿਆਰਾ ਲਾਲ।
ਤੁਸੀਂ ਕਿੱਥੇ ਰਹਿੰਦੇ?
ਇੱਥੇ kapoorpind ਰਹਿੰਦੇ।
ਤੁਹਾਡਾ ਘਰ ਕਿੱਧਰ ਆ?
ਇਹ ਤੇ ਬੀਬੀ ਦੇ ਲਾਗੇ ਹੀ ਆ।
ਇਹ ਮਾਤਾ ਸਵਰਨ ਕੌਰ ਨੂੰ ਤੁਸੀਂ ਜਾਣਦੇ ਆ?
ਹਾਂ ਜੀ।
ਇਹ ਕੌਣ ਦੇ ਇੱਥੇ ਰਹਿੰਦੇ ਆ?
ਇਹ ਤਾਂ ਬਹੁਤ ਦੇਰ ਦੇ ਰਹਿੰਦੇ ਆ।
ਤੇ ਆ ਜਿਹੜੀ ਜਗ੍ਹਾ ਕਹਿੰਦੇ ਆ ਉਹ ਵੇਟ ਵਾਲੀ ਜਿਹੜੀ ਆ, ਉਹ ਕਿਹਦੀ ਆ?
ਹਾਂਜੀ, ਉਹ ਇਹਦੀ ਭੈਣ ਦੀ ਹੋਊਗੀ, ਉਹਨੇ ਵੇਚ ਦਿੱਤੀ ਹੋਊਗੀ ਜੀ।
ਤੇ ਇਹ ਜਗ੍ਹਾ ਮਾਤਾ ਨੇ ਕਹਿੰਦੇ ਵੇਚੀ ਆ।
ਇਹ ਮਾਤਾ ਦੀ ਆ ਜਗ੍ਹਾ, ਮਾਤਾ ਦੇ ਪੇ ਦੇ ਗਿਆ ਮਾਤਾ ਨੂੰ ਜਗ੍ਹਾ।
ਤੇ ਉਹ ਜਿਹੜੇ ਲਛਮਣ ਸਿੰਘ ਜੀ ਕਹਿੰਦੇ ਮੈਂ ਖਰੀਦੀ ਆ,
ਉਹ ਅਸੀਂ ਦੇਖਿਆ ਹੀ ਨਹੀਂ ਕਦੀ ਇੱਥੇ ਲਛਮਣ ਸਿੰਘ।
ਤੇ ਮਾਤਾ ਨੇ ਕਹਿੰਦੇ ਵੇਚੀ ਆ।
ਨਹੀਂ, ਮਾਤਾ ਨਹੀਂ ਵੇਚੀ।
ਨਹੀਂ ਵੇਚੀ?
ਨਹੀਂ ਵੇਚੀ।
ਤੁਹਾਨੂੰ ਪੱਕਾ ਪਤਾ?
ਹਾਂਜੀ।
ਤੇ ਹੁਣ ਇੱਥੇ ਕਬਜ਼ਾ ਮਾਤਾ ਦਾ ਕੌਣ ਦਾ ਇੱਥੇ?
ਬਹੁਤ ਢੇਰ ਦਾ ਹੈ ਕਬਜ਼ਾ ਤਾਂ।
ਤੇ ਲਛਮਣ ਸਿੰਘ ਦਾ ਕਬਜ਼ਾ ਨਹੀਂ ਹੈ?
ਨਾ, ਅਸੀਂ ਕਦੀ ਦੇਖਿਆ ਹੀ ਨਹੀਂ ਇੱਥੇ।
ਤੇ ਹੁਣ ਆ ਜਿਹੜਾ 24 ਤਰੀਕ ਨੂੰ ਕਹਿੰਦੇ ਇੱਥੇ ਪੁਲਿਸ ਵਾਲੇ ਕਬਜ਼ਾ ਕਰਨੇ, ਉਹਦੇ ਬਾਰੇ ਤੁਸੀਂ ਕੀ ਦੇਖਿਆ ਉਦੋਂ?
ਹਾਂਜੀ, ਉਦੋਂ ਤਾਂ ਬਹੁਤ ਕੁਝ ਹੁੰਦਾ ਸੀ ਜੀ ਇੱਥੇ।
ਕੀ ਹੋਇਆ ਜਦੋਂ ਕਿੰਨੇ
ਉਹਨਾਂ ਕੋਲ ਪਿਸਤੌਲ ਸੀ, ਇੱਟਾਂ ਲਿਆਏ ਹੋਏ ਸੀ, ਸਭ ਕੁਝ ਹੀ ਉਹ ਤਾਂ ਕਰਦੇ ਸੀ। ਪੱਠੇ ਵਢਾਏ ਉਹਨੂੰ ਗਾਲਾਂ ਕੱਢ ਕੱਢ ਕੇ ਸਾਡੇ ਕੋਲ।
ਤੁਸੀਂ ਵੀ ਨਾਲ ਪੱਠੇ ਵੱਢੇ ਜੀ?
ਹਾਂ, ਅਸੀਂ ਵੀ ਵੱਢੇ ਆ ਨਾਲ, ਮੈਂ ਸੀ ਖੁਦ।
ਅੱਛਾ, ਇਹ ਤੁਹਾਨੂੰ ਗਾਲਾਂ ਕੱਢੀਆਂ ਨਾ?
ਹਾਂ, ਕੱਢਦੇ ਸੀ ਗਾਲਾਂ।
ਤੇ ਹੋਰ ਕੁਝ ਤੁਹਾਡੇ ਉਧਰ ਪਿੰਡ ਸਰਪੰਚ ਸਾਹਿਬ ਆਏ ਸੀ ਤੇ?
ਹਾਂਜੀ, ਆਏ ਸੀ। ਫਿਰ ਉਹਨਾਂ ਦੇ ਆਇਆਂ ਤੇ ਫਿਰ ਉਹਨੀ ਜਿਹੜੀ ਠਿੱਲ ਪਾਈ।
ਸਰਪੰਚ ਸਾਹਿਬ ਨੇ ਆ ਕੇ?
ਹਾਂਜੀ, ਸਰਪੰਚ ਨੇ।
ਤੇ ਹੋਰ ਵੀ ਲੋਕ ਇਕੱਠੇ ਹੋਏ ਸੀ?
ਬਥੇਰੀ ਸੀ, ਸਾਰੀ ਦੁਨੀਆ ਇਕੱਠੀ ਹੋਈ ਸੀ ਇੱਥੇ।
ਅੱਛਾ, ਤੇ ਕੋਈ ਹੋਰ ਚੌਂਕੀ ਵਾਲੇ?
ਚੌਂਕੀ ਵਾਲੇ ਵੀ ਆਏ ਸੀ।
ਤੇ ਉਹਨਾਂ ਨੇ ਵੀ ਕੀ ਕਿਹਾ?
ਉਹ ਤਾਂ।